ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਤਾਜ਼ੀਆਂ ਸੂਈਆਂ ਵੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ।
9878753168।
9878753168।
ਹਾਂ ਜੀ।
ਤੇ ਵੀਰੇ ਪਹਿਲੇ ਨੰਬਰ ਜਿਹੜੀ ਆਪਾਂ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਹੈ ਵੀਰੇ, 6 ਦੰਦਾਂ ਨੂੰ।
6 ਦੰਦ, ਜੈਨੂਅਨ ਦੂਜਾ ਸੂਆ।
ਦੂਜਾ ਸੂਆ ਜੀ।
ਬੱਚਾ ਕੀ ਆ ਮਗਰ?
ਬੱਚਾ ਵੀਰੇ।
ਕੈ ਦਿਨ ਹੋ ਗਏ ਸੂਈ ਨੂੰ?
ਇਹ ਕੱਲ੍ਹ ਵਾਲੀ ਰਾਤ ਸੂਈ ਹੈ ਵੀਰੇ।
ਠੀਕ ਹੈ, ਪਰਸੋਂ ਸ਼ਾਮ ਦੀ
ਤੇ ਹਾਂ, ਪਰਸੋਂ ਸ਼ਾਮ ਦੀ। ਤੇ 18 ਕਿਲੋ ਬੋਲਾ ਹੁਣ ਜਮਾ ਨੈਟ ਤਿਆਰ ਆ।
ਦੋ ਟਾਈਮ ਬਣਾ ਦਾਂਗੇ।
ਦੋ ਟਾਈਮ ਚਾਹੇ ਚਾਰ ਟਾਈਮ ਚੋਲੇ ਆਪਣੇ ਨੂੰ ਸਾਈ ਕਰਕੇ ਬੰਦਾ ਜਮਾ ਹਾਜ਼ਰ ਆ।
18 ਲੀਟਰ ਦੁੱਧ ਜਮਾ ਹਾਜ਼ਰ,
ਤੇ ਪਲੂਨ ਨੇ 23-24 ਕਿਲੋ ਦਿੱਤਾ ਹੋਇਆ ਪੂਰਾ, ਮਹਾ ਟੌਪ ਦਾ ਚੋਣ ਚ ਪਾ ਲੱਗਾ।
ਚੋਣ ਚਵਾ ਇੱਕ ਨੰਬਰ। ਠੀਕ ਹੈ, ਭਾਅ ਇਹਦਾ ਕੀ ਰਹੂਗਾ?
ਭਾ 90,000 ਕਰਦੇ ਆ ਵੀਰੇ ਮਾਨ।
ਮਾਨਤਨ ਹੋ ਜਾਊਗਾ।
ਹਾਂ, ਮੌਕੇ ਤੇ ਮਾਨਤਾ ਕਰਿਆ।
ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀਰੇ ਜੇ ਚੰਗੀ ਸੇਵਾ ਹੋਵੇ ਤਾਂ 30 ਕਿਲੋ ਵੀ ਦੇ ਦੂਗੀ, ਨਹੀਂ 25 ਪਲੱਸ ਤੇ 25 26 ਵਾਲਾ ਬੇਫਿਕਰ ਹੋ ਕੇ ਲੈ ਜਾਓ।
ਪਰ 25 26 ਮੰਨ ਕੇ ਤੋਰੀ ਵਾਰ। ਸੋ ਭਰਾ ਮੂੰਹ ਮੱਥਾ, ਫੇਸ ਕੁਆਲਿਟੀ ਤੇ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ। ਉੱਚੇ ਲੰਬੇ ਕੱਦ ਕਾਠ ਦੇ ਵਿੱਚ ਪੂਰੀ ਜਿੰਦ ਜਾਨ ਵਾਲੀ ਸਾਫ ਸੁਥਰੀ ਬੈੜ ਆ। ਦੂਜਾ ਸੂਆ ਸੂਈ ਆ, ਮੂੰਹੋਂ ਛਿੱਗੀ ਆ, ਸ਼ਾਮ ਦਾ ਟਾਈਮ ਆ, ਹੁਣ ਚਵਾਈ ਇਹਦੀ ਹੋਣੀ ਆ ਜਮਾ। ਬੱਚਾ ਵਗੈਰਾ ਲੱਗਿਆ ਵਾ ਤਾਂ ਦੇਖੋ, ਤੇ ਪਸਮਾ ਪਸਮੂ ਵੀਰੇ ਓਕੇ ਆ ਜਮਾ ਹਨਾ।
ਇੱਕ ਨੰਬਰ ਆ ਵੀਰੇ ਜਮਾ।
ਠੀਕ ਹੈ, ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਤੇ 90,000 ਚੋਂ ਗੁੰਜਾਇਸ਼ ਹੋ ਜੂਗੀ।
ਹਾਂ ਹਾਂ ਵੀਰੇ,
ਸੋ 90 ਚ ਮਾਨਤਾਨ ਹੋ ਜੂ, 25 ਕਿਲੋ ਦੁੱਧ ਮੰਨ ਕੇ ਲੈ ਲਿਓ। ਤੇ ਬੈੜ ਬਹੁਤ ਜਿੰਦ ਜਾਨ ਵਾਲੀ ਆ, ਸਾਫ ਸੁਥਰੀ, ਤੇ ਲੇਵਾ ਵਗੈਰਾ ਦੇਖੋ ਪੂਰਾ ਕੰਪੈਕਟ ਹਵਾਨਾ, ਸਾਫ ਸੁਥਰਾ ਤੇ ਵੱਡੀ ਵੱਡੀ ਕੱਦ ਬੈੱਡ, ਜਿੰਦ ਜਾਨ ਬਹੁਤ ਜ਼ਿਆਦਾ ਆ।
ਵੱਡੀ ਵੱਡੀ ਬਹੁਤ।
90,000 ਰੁਪਏ ਕੀਮਤ ਆ, ਮਾਨਤਾਨ ਇਹਦੇ ਵਿੱਚੋਂ ਹੋ ਜੂ। ਸੋ ਵੀਰੋ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਮੋਟੀ ਚੰਗੀ ਮਿਲਕ ਵੇਨ ਜਾਂਦੀ ਹੈ ਤੇ ਥਣ ਚਾਰੇ ਨਿਖਣਵੇਂ, ਮੁੱਠੀ ਵਾਲਾ ਥਣ ਵਧੀਆ, ਤੇ ਮੇਨ ਗੱਲ ਪਤਲੀ ਚਮੜੀ ਦੇ ਵਿੱਚ ਆ, ਕੱਦ ਬੈੱਡ ਵਾਲੀ ਪੂਰੀ ਫੁੱਲ ਆ,
ਕੱਦ ਕੁੱਦ ਦਾ ਵੀਰੇ ਅੰਦਾਜ਼ਾ ਆਪ ਹੀ ਲੱਗਿਆ ਬੰਦੇ ਨੂੰ ਫੁੱਲ ਸਾਈਜ਼।
ਫੁੱਲ ਸਾਈਜ਼ ਦੇ ਵਿੱਚ ਆ ਹਨਾ।
ਹਾਂਜੀ ਹਾਂ,
ਅੱਗੇ ਬਾਈ ਜੀ 2 ਨੰਬਰ ਜਿਹੜੀ ਸੂਈ ਵੀ ਦੇਖੀ ਜਾਂਦੇ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 9-10 ਦਿਨ ਹੋ ਗਏ ਵੀਰੇ, 10 ਦਿਨ ਹੋ ਗਏ ਹੋਣੇ।
ਠੀਕ ਹੈ, ਸੂਆ ਕਿਹੜਾ ਸੂਈ ਹੈ?
ਮੈਲਾ ਮਾਰਨ ਲੱਗ ਗਈ ਆ।
ਸੂਆ ਠੀਕ ਹੈ, ਦੁੱਧ ਹੁਣ ਕਿੰਨਾ ਹੋਊ?
ਸੂਆ ਦੂਜਾ ਸੂਈ ਆ। ਹੁਣ 14 ਕਿਲੋ ਚੋਣ ਦਾ ਦੁੱਧ ਮਗਰ ਬੱਚੀ ਪਾਉ
ਮਗਰ ਵੱਛੀ ਆ, ਦੋ ਟਾਈਮ ਚਵਾ ਦਾਂਗੇ,
ਚਾਰ ਚਾਰ ਟਾਈਮ ਚੋਲੇ ਆਪਣੇ ਸਾਈ ਕਰਕੇ ਬੰਦਾ ਆਪਣੇ ਕੋਈ।
14 ਲੀਟਰ ਹਾਜ਼ਰ ਆ।
ਹਾਂ ਬਿਲਕੁਲ ਹਾਂ, ਚੋਣ ਚਾਣ ਥਣ ਤੁਹਾਨੂੰ ਪੂਰਾ ਵਧੀਆ ਲੱਗਿਆ ਵੀਰੇ।
ਤੇ ਮਿਲਕ ਵੇਨ ਬਹੁਤ ਚੰਗੀ ਮੋਟੀ ਜਾਂਦੀ ਹੈ ਹਨਾ। ਇਹਦਾ ਭਾਅ ਯਾਰ ਕੀ ਰੱਖਿਆ?
ਇਹਦਾ 58,000 ਕਰ ਦਿਆਂਗੇ ਮੌਕੇ ਤੇ ਮਾਨਤਾ ਪਾ ਦੇ ਦਿਆਂਗੇ ਦੇ।
ਮੰਨ ਲਾ 56 ਹੀ ਦੇ ਦਾਂਗੇ ਧੋਰੀ ਵਾਰ ਨੂੰ। ਸੋ ਦੂਜੇ ਨੰਬਰ ਤੇ 56,000 ਦੀ ਵੈੜ ਤੁਹਾਨੂੰ ਬਣ ਜੂਗੀ। ਦੂਜਾ ਸੂਆ ਵੀਰ ਦੱਸਦਾ ਸੂਈ ਵੀ ਆ, ਪਿੱਛੇ ਵੱਛੀ ਆ, 10 ਕੁ ਦਿਨ ਲਗਭਗ ਹੋ ਗਏ ਸੂਈ ਨੂੰ।
ਚਾਹੇ ਤੀਜਾ ਵਾਲੇ ਵੀਰੇ ਨਾ ਆਪਾਂ ਲਈ, ਆਪਣੇ ਕਿਹੜਾ ਘਰ ਦੀ ਆ।
ਵਿੱਚ ਵੀਰ ਕਹਿੰਦਾ ਤੀਜਾ ਹਨਾ, ਪਰ ਜੇ ਮਾਲਕ ਆਪਾਂ ਨੂੰ ਦੂਜਾ ਕਹਿੰਦਾ ਹਨਾ।
ਹਾਂ, ਦੂਜਾ ਕਹਿੰਦਾ ਆਪਾਂ ਉਹ ਹੀ ਕਹਿ ਦਿੰਦੇ ਆਂਗੇ ਆ ਕੇ ਆਪਾਂ ਨੂੰ
ਠੀਕ ਹੈ, ਸੋ ਗੱਲ ਵੀਰ ਦੀ ਜਾਇਜ਼, ਚਾਹੇ ਤੀਜਾ ਮਾਰ ਵਾਲੇ ਬੇਸ਼ੱਕ ਕੋਈ।
ਆਪਾਂ ਲਈ, ਆਪਾਂ ਕਿਹੜਾ ਘਰ ਦੀ ਕਹਿਣੇ ਆ ਨਾ।
ਸੋ ਘਰ ਦੀ ਕਾਪੀ ਦੇ ਦਿਨ ਕੋਈ ਨਹੀਂ ਕਿਹਦੇ ਲਿਖੇ ਹੋਏ, ਕਦੋਂ ਜੰਮੀ ਆ ਕਦੋਂ ਪਲੀ ਆ, ਇਹ ਅੰਦਾਜ਼ੇ ਹੈ ਕਿ 85 ਤੋਂ 84% ਤੇ ਗੈਸ
ਚਾਰ ਵਾਲੇ ਵੀਰ ਕੋਲ ਬਾਈ ਜਗ੍ਹਾ ਉਹਨੂੰ ਦੁੱਗਣੇ ਰੁਪਏ ਨਹੀਂ।
ਪਲ ਜੂ ਚੰਗੀ ਹਨਾ।
ਹਾਂ ਹਾਜ਼ਰ ਜਮਾ ਵੀਰੇ, ਚਾਹੇ ਦੋ ਟਾਈਮ ਚਾਹੇ ਤਿੰਨ ਟਾਈਮ ਚੋਈ ਆਪਾਂ।
ਦੁੱਧ 14 ਲੀਟਰ ਚੋਣ ਦਾ ਹਾਜ਼ਰ, ਅੰਦਾਜ਼ਾ ਲਾਈਏ ਵੀ 18 ਦੇ ਆਸ-ਪਾਸ ਵਾਲੀ ਹੈਗੀ ਆ।
ਹੈਗੀ ਹੈਗੀ ਵੀਰੇ, ਮੈਲਾ ਮਾਰਨ ਲੱਗ।
ਠੀਕ ਹੈ, ਸੋ ਮੈਲਾ ਮਾਰੀ ਜਾਂਦੇ ਬੈਠ, ਦੁੱਧ ਹੋਰ ਬਾਜੂ। ਬਾਕੀ ਮੌਸਮ ਆਪਾਂ ਨੂੰ ਪਤਾ ਥੋੜਾ ਗਰਮ ਜ਼ਿਆਦਾ ਚੱਲਦਾ ਪਿਆ ਹੁਣ ਮੌਸਮ, ਰੁੱਤ ਕਸੂਤੀ ਆ। ਤੇ ਕੱਦ ਬੈੱਡ ਚੰਗਾ, ਮੂੰਹ ਮੱਥੇ ਲੱਗਦੀ ਆ ਵਧੀਆ। ਸੂਆ ਬੇਸ਼ੱਕ ਤੀਜਾ ਮੰਨ ਲਿਓ। 56,000 ਦੀ ਬੈੜ, ਇਹਦੇ ਵਿੱਚੋਂ ਛੋਟ ਸੱਪਾ ਮੌਕੇ ਤੇ ਹੋ ਜਾਊਗਾ।
ਸੋ ਵੀਰੋ, ਮਿਲਕ ਮੇਨ ਵਗੈਰਾ ਦੇਖ ਸਕਦੇ, ਦੋਨੇ ਪਾਸੇ ਮੋਟੀ ਜਾਂਦੀ ਹੈ ਜਮਾ, ਦੋ ਦੀ ਮੋਟਰ ਵਰਗੀ ਪੈਪ ਹੀ ਹੈ ਜਮਾ। ਤੇ ਵੀਰ ਨੰਬਰ ਬੋਲ ਜੀ ਆਪਣਾ।
9878753168।
ਪਿੰਡ ਵਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ ਪੈ ਗਿਆ ਹਨਾ।
ਹਾਂਜੀ।
ਸੋ ਵੀਡੀਓ ਦੇਖਣ ਲਈ ਸਭ।